ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਪੀਸੀਐਮਐਸ ਡਾਕਟਰਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਜਿੱਥੇ ਅੱਠ ਤੋਂ ਗਿਆਰਾਂ ਵਜੇ ਸਵੇਰੇ ਓਪੀਡੀ ਸੇਵਾਵਾਂ ਬੰਦ ਰੱਖੀਆਂ ਗਈਆਂ ਹਨ ਅਤੇ ਫਿਲਹਾਲ ਐਮਰਜੈਂਸੀ ਸੇਵਾਵਾਂ ਚਾਲੂ ਹਨ। ਡਾਕਟਰਾਂ ਦਾ ਕਹਿਣਾ ਹੈ ਕਿ ਅਸੀਂ ਫਿਲਹਾਲ ਮਰੀਜ਼ਾਂ ਦੇ ਹਿੱਤ ਵਿੱਚ ਇੱਥੇ ਬੈਠ ਕੇ ਪ੍ਰਦਰਸ਼ਨ ਕਰ ਰਹੇ ਹਾਂ ਅਤੇ ਸਰਕਾਰ ਸਾਡੀਆਂ ਮੰਗਾਂ ਤੇ ਗੌਰ ਕਰੇਗੀ, ਇਹ ਸਾਡਾ ਵਿਸ਼ਵਾਸ ਹੈ।
ਚਾਲੀ ਤੋਂ ਪੰਜਾਹ ਮੁੱਦੇ ਇਹੋ ਜਿਹੇ ਨੇ ਜਿਹੜੇ ਅਸੀਂ ਆਪਣੇ ਚਾਰਟਰ ਦੇ ਵਿੱਚ ਸਰਕਾਰ ਅੱਗੇ ਬੜੇ ਸਮੇਂ ਤੋਂ ਰੱਖ ਰਹੇ ਹਾਂ। ਸਾਡੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਮਰੀਜ਼ਾਂ ਨੂੰ ਖੱਜਲ ਨਹੀਂ ਕਰਨਾ ਚਾਹੁੰਦੇ, ਪਰ ਸਾਨੂੰ ਪੁਖਤਾ ਤੌਰ ਤੇ ਲਿਖਤ ਵਿੱਚ ਨੋਟੀਫਿਕੇਸ਼ਨ ਦੇ ਦਿਓ ਕਿ ਤੁਸੀਂ ਸਾਡੇ ਇਹਨਾਂ ਮੁੱਦਿਆਂ ਲਈ ਕੀ ਕੀਤਾ। ਜੇ ਸਰਕਾਰ ਸਾਡੇ ਹਿੱਤ ਵਿੱਚ, ਲੋਕ ਹਿੱਤ ਵਿੱਚ ਪੁਖਤਾ ਕਦਮ ਨਹੀਂ ਚੁੱਕਦੀ ਤੇ ਅਸੀਂ ਇਹ ਹੜਤਾਲ ਲੰਬੇ ਤੌਰ ਤੇ ਸਖਤ ਰੂਪ ਵਿੱਚ ਉਲੀਕਣ ਲਈ ਮਜਬੂਰ ਹੋ ਜਾਵਾਂਗੇ।
ਇਹ ਅੱਠ ਤੋਂ ਗਿਆਰਾਂ ਦੀ ਓਪੀਡੀ ਜਿਹੜੀ ਬੰਦ ਕੀਤੀ ਗਈ ਹੈ ਨਾ, ਸਾਨੂੰ ਪਤਾ ਹੈ ਕਿ ਇਹਦਾ ਬਣਦਾ ਬਚਿਆ ਕੰਮ ਵੀ ਅਸੀਂ ਨਿਬੇੜ ਕੇ ਹੀ ਘਰ ਜਾਣਾ ਹੈ। ਤੇ ਜਦੋਂ ਅਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹਾਂ ਆਪਣੇ ਕੰਮ ਦੀ, ਤੇ ਸਰਕਾਰ ਵੀ ਜ਼ਿੰਮੇਵਾਰੀ ਲਵੇ ਸਾਨੂੰ ਵਧੀਆ ਸੇਵਾਵਾਂ ਉਪਲਬਧ ਕਰਾਉਣ ਲਈ। ਜੇ ਸਾਡੇ ਕੋਲ ਸੇਫਟੀ ਨਹੀਂ ਹੋਏਗੀ, ਸਿਕਿਉਰਿਟੀ ਨਹੀਂ ਹੋਏਗੀ, ਐਨੂਅਲ ਕੈਰੀਅਰ ਪ੍ਰੋਗਰੈਸ਼ਨ ਦੀ ਡਿਮਾਂਡ ਪੂਰੀ ਨਹੀਂ ਹੋਏਗੀ, ਤੇ ਸਾਡਾ ਮਨ ਕਰੇਗਾ ਕਿ ਇਸ ਪਰਿਵਾਰ 'ਚ ਅਸੀਂ ਆਪਣਾ ਯੋਗਦਾਨ ਕਰੀਏ।